ਕੀ ਤਕਲੀਫ ਕੀ ਹੈ? ਕੀ ਤਕਲੀਫ ਕੀ ਹੈ?
ਉਹ ਹੈ ਤਕਲੀਫ ਗੱਲ ਕਰਨ ਨੂੰ ਝਾੜ ਨਹੀਂ ਹੈ, ਠੰਡ ਲੱਗੀ ਆ ਰਹੀ ਹੈ, ਬਸ ਬੇਹੋਸ਼ ਜਿਹਾ ਹੋ ਗਿਆ। ਫਿਰ ਇਹਨੇ ਮੇਰੇ ਛਿੱਟੇ ਜਿਹੇ ਮਾਰੇ, ਛਿੱਟੇ ਜਿਹੇ ਮਾਰੇ ਮੂੰਹ ਤੇ ਹੀ।
ਚਾਦਰ ਤੇ ਕੰਬਲ ਦਿਓ।
ਸਿਸਟਰ ਜੀ,
ਗਲਵਜ਼ ਦਿਓ ਸਿਸਟਰ। ਹੋਇਆ ਕੀ ਸੀ? ਠੰਡ ਸੀ, ਕੀ ਸੀ? ਠੰਡ
ਜਲਦੀ ਆਓ।
ਠੰਡ ਜੀ ਲੱਗ ਰਹੀ ਸੀ ਮੈਨੂੰ ਬਾਰ ਬਾਰ, ਕੀ ਕਹਿੰਦਾ ਠੰਡ ਲੱਗ ਰਹੀ ਹੈ, ਠੰਡ ਲੱਗ ਰਹੀ ਹੈ।
ਫਿਰਦਾ ਰਿਹਾ ਸੀਗਾ? ਠੀਕ ਹੈ।
ਉਹਨਾਂ ਬੇਹੋਸ਼ ਵਾਲੇ ਪਾਣੀ ਦੇ ਮੂੰਹ ਤੇ ਛਿੱਟੇ ਮਾਰੇ, ਉਦੋਂ ਬਾਅਦ ਜਮੀ ਬੇਹੋਸ਼ ਜਿਹਾ ਹੋ ਗਿਆ ਸੀ।
ਖਾਂਸੀ ਵਾਲਾ ਤਾਂ ਨਹੀਂ ਸੀ ਹੈਗਾ?
ਦੂਜੇ ਪਾਸੇ ਬੀਪੀ ਦੇਖੋ।
ਖਾਂਸੀ ਤਾਂ ਨਾ ਆਈ।
ਸਿਸਟਰ, ਬੀਪੀ ਲੈ ਆਓ। ਜਾਓ। ਇਹ ਜੀ ਲੱਤਾਂ ਦੇ ਉੱਤੇ ਕਰੋ। ਠੰਡਾ ਕੋਲਡ ਕਲਾਈਮੇਟ ਹੈ, ਠੰਡਾ ਐਨਵਾਇਰਮੈਂਟ ਹੈ, ਇਸ ਕਰਕੇ ਪ੍ਰੋਬਲਮ ਹੈ। ਹੌਟ ਵਾਟਰ ਬੋਟਲ ਲੈ ਆਓ ਸਿਸਟਰ।
ਬੋਟਲ ਲੈ ਕੇ ਆਓ।
ਥੋੜਾ ਸਾ ਪੈਰ ਮਸ ਲਓ। ਉੱਤੇ ਹੀਟਰ ਚਲਾਓ।
ਇੱਧਰ ਲਾਓ ਹੀਟਰ।
ਬੀਪੀ ਵੀ ਘੱਟ ਆ। ਡ੍ਰਿਪ ਲਿਆ ਬੇਟਾ, ਡ੍ਰਿਪ ਲਿਆਓ।
ਡ੍ਰਿਪ ਤਿਆਰ ਕਰਕੇ ਲੈ ਕੇ ਆਓ।
ਡ੍ਰਿਪ ਤਿਆਰ ਕਰੋ। ਇਹਦੇ ਵਾਰਮ ਲਾਓ ਔਰ ਗਰਮ ਪਾਣੀ ਦੀ ਲਾਓ।
ਇਹ ਕਵਰ ਕਰੋ ਚੰਗੀ ਤਰ੍ਹਾਂ।
ਇਹ ਕੰਬਲ ਹੋਰ ਲਿਆਓ ਬੇਟਾ, ਕੰਬਲ ਹੋਰ ਲਿਆਓ। ਬਾਹਰ ਗਿਆ ਸੀ ਬੇਟਾ ਕਿਤੇ? ਬੀਪੀ ਘੱਟ ਹੈ, ਡੋਪਾਮਾਈਨ ਦੀ ਡ੍ਰਿਪ ਡਾਕਟਰ ਤਿਆਰ ਕਰ ਲਓ।
ਠੀਕ ਹੈ ਸਰ।
ਲਿਆਓ ਵੀ।
ਅੱਛਾ।
ਉਹ ਤੋਂ ਬਾਅਦ ਕਹਿੰਦਾ ਠੰਡ ਜੀ ਲੱਗੀ ਜਾ ਰਹੀ ਹੈ ਬਾਰ ਬਾਰ ਹੀ।
ਉੱਥੇ ਗੀਜ਼ਰ ਤਾਂ ਨਹੀਂ ਲੱਗਿਆ ਸੀ ਨਹਾਉਣ ਤੇ?
ਨਾ ਨਾ, ਗੀਜ਼ਰ ਨਹੀਂ ਲੱਗਿਆ।
Gas geyser?
ਨਾ, ਇਹ ਲੱਗਿਆ ਨਹੀਂ।
ਨਹੀਂ, ਗੈਸ ਗੀਜ਼ਰ ਨਹੀਂ ਲੱਗਿਆ ਸੀ।
ਨਾ।
ਠੰਡੇ ਪਾਣੀ ਨਾਲ ਨਹਾਤਾ ਕੀਤਾ?
ਠੰਡੇ ਪਾਣੀ ਦਾ ਨਹਾਤਾ ਜੀ।
ਕਿਉਂ, ਕਾਰਨ ਕੋਈ ਬੁਖਾਰ ਸੀਗਾ?
ਬੁਖਾਰ ਤਾਂ ਨਹੀਂ, ਬਸ ਇਹ ਨਹਾ ਕੇ ਨਿਕਲਿਆ ਸੀ ਬਸ।
ਹੂੰ।
ਬਸ ਆਂਦੇ ਯਾਰ ਸਹੀ ਆ ਵੀ ਬਸ ਠੰਡ ਲੱਗੀ ਜਾ ਰਹੀ ਹੈ।
ਇਹਦੇ ਆ ਕਰੋ, ਆਹ ਮਾਲਿਸ਼ ਕਰੋ ਤਾਂ ਜਿੰਨੇ ਹੋ ਸਕਦੇ ਤੁਸੀਂ ਆਹ ਕਰੋ ਨਾ, ਗਰਮ ਪਾਣੀ ਮਾਲਿਸ਼ ਕਰੋ ਜਿੰਨੇ ਹੋ ਸਕਦੇ।
ਪੰਜਾਬ 'ਚ ਅੱਜ ਕੱਲ੍ਹ ਸਭ ਤੋਂ ਜ਼ਿਆਦਾ ਠੰਡ, ਪਿਛਲੇ ਕਈ ਸਾਲਾਂ 'ਚ ਠੰਡ ਨਹੀਂ ਪਈ, ਉਹ ਪੈ ਰਹੀ ਹੈ। ਤੇ ਅੱਜ ਤੁਸੀਂ ਠੰਡੇ ਪਾਣੀ ਨਾਲ ਨਹਾਤੇ। ਪਹਿਲੀ ਗੱਲ ਤਾਂ ਦੱਸੋ ਕਿ ਠੰਡੇ ਪਾਣੀ ਨਾਲ ਨਹਾਉਣ ਦੀ ਕੀ ਜ਼ਰੂਰਤ ਪੈ ਗਈ ਸੀ? ਕਿਉਂ ਨਹਾਤੇ? ਘਰੇ ਹੀ ਗਰਮ ਨਹੀਂ ਹੋਇਆ? ਕੀ ਹੋਇਆ?
ਵੈਸੇ ਸਰ, ਮਜ਼ਾਕ ਮਜ਼ਾਕ 'ਚ ਨਾ।
ਮਜ਼ਾਕ ਮਜ਼ਾਕ। ਦੇਖੋ ਬੇਟਾ, ਆਹ ਮਜ਼ਾਕ ਬਹੁਤ ਭਾਰੀ ਪੈਂਦਾ ਹੈ। ਜਦੋਂ ਵੀ ਇਹ ਠੰਡ ਹੈ, ਅਗਰ ਬੰਦਾ ਠੰਡੇ ਪਾਣੀ ਨਾਲ ਨਹਾ ਲੈਂਦਾ ਹੈ, ਜਿਸ ਦੀ ਬਾਡੀ ਮਾਸ ਨਹੀਂ ਜ਼ਿਆਦਾ, ਮਤਲਬ ਬੰਦਾ ਤੰਦਰੁਸਤ ਨਹੀਂ ਹੈ, ਪਤਲਾ ਹੈ, ਉਹਦਾ ਟੈਂਪਰੇਚਰ ਇੱਕਦਮ ਫਾਲ ਹੋ ਜਾਂਦਾ ਹੈ। ਜਦੋਂ ਟੈਂਪਰੇਚਰ ਫਾਲ ਹੁੰਦਾ, ਕੀ ਹੁੰਦਾ? ਨਾੜੀਆਂ ਸੁੰਗੜ ਜਾਂਦੀਆਂ, ਉਹਦੇ ਵਿੱਚ ਖੂਨ ਦਾ ਦੌਰਾ ਵੱਧ ਜਾਂਦਾ ਹੈ। ਵਧਣ ਨਾਲ ਬੀਪੀ ਹੋ ਸਕਦਾ ਹੈ, ਬਲੱਡ ਅੱਗੇ ਸਰਕੂਲੇਟ ਕਰਨਾ ਬੰਦ ਕਰ ਸਕਦਾ ਹੈ, ਉਹਦਾ ਪਾਸਾ ਖੜ ਸਕਦਾ ਹੈ। ਹੁਣ ਤੁਸੀਂ ਜਿਵੇਂ ਬੇਹੋਸ਼ ਹੋ ਗਏ, ਠੀਕ ਹੈ, ਨਹਾਉਣ ਤੋਂ ਬਾਅਦ ਹੋਏ, ਅਸੀਂ ਤਾਂ ਆਹ ਸੋਚਾਂਗੇ ਗੀਜ਼ਰ ਕਰਕੇ ਹੋ ਗਿਆ ਸੀ, ਪਰ ਐਕਚੁਅਲੀ ਤੁਹਾਨੂੰ ਠੰਡ ਲੱਗੀ ਸੀ ਬੇਟਾ। ਠੰਡ ਨਾਲ ਇੰਨਾ ਜ਼ਿਆਦਾ ਹੋ ਗਿਆ ਕਿ ਸਭ ਤੋਂ ਪਹਿਲਾਂ ਜਦੋਂ ਠੰਡ ਲੱਗਦੀ ਹੈ, ਬਾਡੀ ਦਾ ਬੀਪੀ ਫਾਲ ਹੋ ਗਿਆ, ਠੀਕ ਹੈ, ਉਸ ਤੋਂ ਦੌਰਾ ਪੈ ਜਾਂਦਾ ਹੈ, ਠੀਕ ਹੈ। ਘੱਟੋ ਘੱਟ ਆਪਾਂ ਨੂੰ ਠੰਡ 'ਚ ਇੰਨੀ ਕੋਸ਼ਿਸ਼ ਕਰਨੀ ਚਾਹੀਦੀ, ਜਾਂ ਤਾਂ ਗਰਮ ਪਾਣੀ ਨਾਲ ਨਹਾਓ, ਤਾਂ ਨਹਾ ਵੀ ਲਏ ਠੰਡੇ ਨਾਲ ਤਾਂ ਨਾਲ ਦੇ ਨਾਲ ਕੱਪੜੇ ਪਾਓ, ਅੰਦਰ ਹੀ ਇੰਨਾ ਹੋਣਾ ਚਾਹੀਦਾ, ਨਹੀਂ ਤਾਂ ਨਹਾਓ ਨਾ। ਦੇਖੋ, ਨੌਜਵਾਨਾਂ ਨੇ ਸ਼ਰਤ ਲਾਈ ਕਿ ਅਸੀਂ ਠੰਡੇ ਪਾਣੀ ਨਾਲ ਨਹਾ ਕੇ, ਠੰਡੇ ਤੋਂ ਠੰਡੇ ਪਾਣੀ ਨਾਲ ਬਾਹਰ ਰੱਖ ਕੇ, ਰਾਤ ਜਿਹੜਾ ਰੱਖਿਆ ਸੀਗਾ, ਨਹਾ ਕੇ ਵੀ ਐਨ ਛਾਲਾਂ ਮਾਰਾਂਗੇ। ਪਰ ਇਸ ਕੀ ਹੋਇਆ, ਜਦੋਂ ਠੰਡੇ ਪਾਣੀ ਨਾਲ ਨਹਾਇਆ, ਬੰਦੇ ਦਾ ਬਾਡੀ ਮਾਸ ਘੱਟ ਸੀ, ਬੰਦਾ ਪਤਲਾ ਸੀ ਬਹੁਤ ਜ਼ਿਆਦਾ, ਤਾਂ ਉਹ ਬਾਡੀ ਇੱਕਦਮ ਵੈਜ਼ੋ ਕੰਸਟ੍ਰਿਕਸ਼ਨ ਚਲੀ ਜਾਂਦੀ ਹੈ। ਉਹਨੇ ਆਪਦਾ ਟੈਂਪਰੇਚਰ ਮੇਨਟੇਨ ਹੀ ਕਰਨਾ ਪੈਂਦਾ ਹੁੰਦਾ, ਬਾਡੀ ਦਾ ਆਟੋ ਰੈਗੂਲੇਸ਼ਨ ਹੈ। ਉਸ ਨਾਲ ਕੀ ਹੋਇਆ, ਜਦੋਂ ਬਾਡੀ ਨੂੰ ਠੰਡ ਲੱਗੀ, ਵੇਜ਼ੋ ਕੰਸਟ੍ਰਿਕਸ਼ਨ ਹੋਈ, ਉਹਦੀ ਰੈਸਪੀਰੇਟਰੀ ਐਫਰਟ ਘੱਟ ਗਿਆ, ਉਸ ਨਾਲ ਬੇਹੋਸ਼ ਹੋ ਗਿਆ। ਤੇ ਇਸ ਕਰਕੇ ਜਿੰਨੇ ਵੀ ਆਪਣੇ ਲੋਕ ਹੈ, ਖਾਸ ਕਰਕੇ ਬਜ਼ੁਰਗ, ਜਿਨ੍ਹਾਂ ਦਾ ਬਾਡੀ ਮਾਸ ਇੰਡੈਕਸ ਘੱਟ ਹੈ, ਉਹ ਘੱਟੋ ਘੱਟ ਬਾਹਰ ਨਾ ਨਿਕਲਣ, ਔਰ ਬਾਹਰ ਨਿਕਲਣਾ ਵੀ ਪੈ ਜੇ ਤਾਂ ਪੂਰੇ ਕੱਪੜੇ ਪਾ ਕੇ ਜਾਣ। ਅਗਰ ਪੂਰੇ ਕੱਪੜੇ ਨਹੀਂ ਪਾਉਂਦੇ ਤਾਂ ਉਹਨਾਂ ਨੂੰ ਦੌਰਾ ਵੀ ਪੈ ਸਕਦਾ, ਠੰਡ ਦੇ ਕਾਰਨ ਹਾਰਟ ਅਟੈਕ ਹੋ ਸਕਦਾ, ਪਾਸਾ ਖੜ ਸਕਦਾ। ਇਸ ਕੀ ਹੁੰਦਾ, ਬੰਦਾ ਠੰਡ 'ਚ ਪਾਣੀ ਨਹੀਂ ਪੀਂਦਾ। ਪਾਣੀ ਇੱਕ ਮੇਨ ਕੰਪੋਨੈਂਟ ਹੈ ਬਾਡੀ ਦਾ, ਜਿਹੜਾ ਆਪਣਾ ਖੂਨ ਦੀ ਸਰਕੂਲੇਸ਼ਨ ਅੱਗੇ ਵਧਾਉਂਦਾ ਹੈ। ਉਸ ਨਾਲ ਕੀ ਹੁੰਦਾ, ਇੱਕ ਹਾਰਟ ਅਟੈਕ ਨਹੀਂ ਹੁੰਦਾ। ਲੋਕ ਕੀ ਕਹਿੰਦੇ, ਠੰਡ 'ਚ ਪਾਣੀ ਨਹੀਂ ਪੀਂਦੇ, ਪਾਣੀ ਨਹੀਂ ਪੀਂਦੇ ਕਿ ਬਾਰ-ਬਾਰ ਪਿਸ਼ਾਬ ਜਾਣਾ ਪੈਂਦਾ, ਇਸ ਕਰਕੇ ਜ਼ਿਆਦਾਤਰ ਨਹੀਂ ਪੀਂਦੇ। ਤੇ ਉਸ ਨਾਲ ਹਾਰਟ ਅਟੈਕ ਹੋ ਸਕਦਾ, ਖੂਨ ਗਾੜਾ ਹੋਣ ਕੇ ਪਾਸਾ ਖੜ ਸਕਦਾ, ਜਿੰਨੀ ਵੀ ਐਬਨੋਰਮੈਲਿਟੀਜ਼, ਦੌਰਾ ਪੈ ਸਕਦਾ, ਬਲੱਡ ਨੂੰ ਸਪਲਾਈ ਬ੍ਰੇਨ ਨੂੰ ਨਹੀਂ ਜਾਂਦੀ। ਬ੍ਰੇਨ ਨੂੰ ਆਕਸੀਜਨ ਜਾਣੀ ਜ਼ਰੂਰੀ ਹੈ ਔਰ ਆਕਸੀਜਨ ਦਾ ਜਿਹੜਾ ਕੈਰੀਅਰ ਹੈ ਉਹ ਬਲੱਡ ਹੀ ਹੈਗਾ। ਇਸ ਕਰਕੇ ਸਭ ਲੋਕਾਂ ਨੂੰ ਆਹ ਹਦਾਇਤ ਦਿੱਤੀ ਜਾਂਦੀ, ਠੰਡ ਤੋਂ ਬਚਾਅ ਵਾਸਤੇ ਅੰਦਰ ਹੀ ਰਹਿਣ ਜਦ ਤੱਕ ਬਹੁਤ ਐਮਰਜੈਂਸੀ ਕੰਮ ਨਾ ਹੋਵੇ। ਘੱਟੋ ਘੱਟ ਸਵੇਰੇ ਸਵੇਰੇ 10 ਵਜੇ ਤੱਕ ਸਾਰੇ ਅੰਦਰ ਰਹਿਣ। ਜਿਨ੍ਹਾਂ ਡਿਊਟੀ ਜਾਣੀ ਹੈ, ਆਪਦੀ ਡਿਊਟੀ ਤੇ ਪਹੁੰਚਣ। ਸਕੂਲ ਦੇ ਬੱਚੇ, ਖਾਸ ਕਰਕੇ ਜਿਹੜੇ ਬੱਚੇ ਹੁੰਦੇ ਆ, ਉਹਨਾਂ ਨੂੰ ਬਹੁਤ ਜਲਦੀ ਠੰਡ ਲੱਗਦੀ ਹੈ। ਨਮੂਨੀਏ ਦੇ ਚਾਂਸਸ, ਰੈਸਪੀਰੇਟਰੀ ਇਲਨੈਸ ਦੇ ਚਾਂਸਸ, ਠੀਕ ਹੈ, ਬੁਖਾਰ, ਸਾਰੀ ਜਿਹੜੀ ਓਲਡ ਏਜ, ਹਾਰਟ ਅਟੈਕ, ਪਾਸਾ ਖੜਨਾ, ਆ ਸਾਰੇ ਇਸਦੇ ਲੰਗ ਡਿਜ਼ੀਜ਼, ਸਾਰੇ ਇਸਦੇ ਕਨਸੀਕੁਐਂਸਸ ਹੈਗੇ ਆ।
ਸਰ, ਕਿਤੇ ਨਾ ਕਿਤੇ ਜਿਹੜਾ ਠੰਡਾ ਪਾਣੀ ਪਾਇਆ, ਇਸ ਦੇ ਕਰਕੇ ਤਾਂ ਬਲੱਡ ਸਰਕੂਲੇਸ਼ਨ ਰੁਕ ਗਿਆ ਸੀ।
ਹਾਂਜੀ, ਜਦੋਂ ਠੰਡਾ ਪਾਣੀ ਪਾਇਆ ਤਾਂ ਬਾਡੀ ਕੀ ਕਹਿੰਦੀ ਹੈ, ਠੰਡ ਤੋਂ ਬਚਾ ਵੇਜ਼ੋ ਕੰਸਟ੍ਰਿਕਸ਼ਨ ਹੋ ਜਾਂਦੀ ਹੈ।
ਜੀ।
ਠੀਕ ਹੈ, ਉਹ ਜਦੋਂ ਵੇਜ਼ੋ ਕੰਸਟ੍ਰਿਕਸ਼ਨ ਹੋਈ ਤੇ ਰਿਫਲੈਕਸਲੀ ਬਾਡੀ ਦੇ ਹਾਰਮੋਨਸ ਰਿਲੀਜ਼ ਹੁੰਦੇ, ਉਸ ਨਾਲ ਇੱਕ ਵਾਰੀ ਇਹਦਾ ਜਿਵੇਂ ਦੌਰਾ ਪੈਂਦਾ ਐ ਇਕੱਠਾ ਹੋ ਗਿਆ, ਬਾਡੀ ਮਸਲ ਕੰਟਰੈਕਟ ਕਰਕੇ ਉਹਨਾਂ ਦੌਰਾ ਪੈ ਗਿਆ, ਉਸ ਨਾਲ ਇੱਕ ਵਾਰੀ ਬੇਹੋਸ਼ ਹੋ ਗਿਆ। ਵੇਜ਼ੋ ਵੇਗਲ ਕਹਿੰਦੇ ਡਿਊ ਟੂ ਕੋਲਡ।
ਜੀ ਸਰ, ਉਹ ਨੌਜਵਾਨ ਸਹੀ ਠੀਕ ਹੈ ਬਿਲਕੁਲ?
ਇਸ ਸਮੇਂ ਬਿਲਕੁਲ ਠੀਕ ਠੀਕ ਹੈ, ਪੂਰੀ ਹੀਟ ਹੈ, ਠੀਕ ਹੈ। ਇਹਨੂੰ ਘੰਟਾ 2 ਘੰਟਾ ਘੱਟੋ ਘੱਟ ਲੱਗਣਗੇ, ਕਿਉਂਕਿ ਇੱਕ ਵਾਰੀ ਜਿਹੜੀ ਆਕਸੀਜਨ ਸਪਲਾਈ ਘਟੀ ਹੈ, ਇਹਨੂੰ ਅਸੀਂ ਆਕਸੀਜਨ ਲਾਵਾਂਗੇ। ਸਿਸਟਰ, ਇਹਨਾਂ ਦੀ ਆਕਸੀਜਨ ਵੀ ਲਾਓ, ਠੀਕ ਹੈ। 2-3 ਘੰਟੇ ਇਹਨਾਂ ਨੂੰ ਰੱਖਾਂਗੇ, ਜਦੋਂ ਟੈਂਪਰੇਚਰ ਨਾਰਮਲ ਹੋ ਗਿਆ, ਚਾਚੂ ਫੂਡ ਦੇਤਾ, ਉਲਟੀ ਨਾ ਆਈ, ਕਿਉਂਕਿ ਵੋਮਟਿੰਗ ਵੀ ਇਸ ਨਾਲ ਟ੍ਰਿਗਰ ਹੋ ਜਾਂਦੀ ਹੈ।